ਸੰਦੀਪ ਜੀ, ਮੇਰੀ ਸੋ ਭੈਣ ਸਿਸਟਰ ਦੇ ਸਹੁਰੇ ਪਰਿਵਾਰ ਨੇ ਬਹੁਤ ਮਾਰ ਕੁੱਟ ਕਰਕੇ ਮੇਰੀ ਭੈਣ ਦੀ ਡੈਥ ਕਰਤੀ ਏ।
ਕਿੱਥੇ ਵਿਆਹੀ ਸੀ?
ਅਜਨਾਲੇ ਸਰ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ?
ਸਰ, ਤੇਰਾਂ ਸਾਲ ਹੋ ਗਏ ਜੀ।
ਕਾਰਨ ਕੀ ਹੈ?
ਕਾਰਨ ਸਰ, ਦਾਜ ਤੋਂ ਤੰਗ ਕਰਦੇ ਕੀ ਤੇ ਮੁੰਡਾ ਨਸ਼ੇ ਨੁਸ਼ੇ ਕਰਦਾ ਕੀ, ਇਹਦੀ ਲਾਰ- ਲੜਾਈ ਚੱਲਦੀ ਰਹਿੰਦੀ ਕਿ ਇਹਨਾਂ ਦੀ। ਹਰ ਵਾਰੀ ਮੇਰੀ ਭੈਣ ਆ ਜਾਂਦੀ ਆ, ਸਹੁਰਾ ਪਰਿਵਾਰ ਮਨਾ ਕੇ ਲੈ ਜਾਂਦਾ ਕਿ ਇਹਨਾਂ ਨੂੰ।
ਠੀਕ ਹੈ।
ਹਾਂਜੀ, ਤੇ ਸ- ਮੁੰਡਾ ਸਰ ਆਟੋ ਚਲਾਉਂਦਾ ਜੀ।
ਮੁੰਡਾ ਕੀ ਕਰਦਾ ਸੀ?
ਹਾਂਜੀ।
ਆਟੋ ਚਲਾਉਂਦਾ ਸੀ?
ਹਾਂਜੀ।
ਠੀਕ ਹੈ, ਦਾਜ ਦੇ ਵਿੱਚ ਕੀ ਮੰਗਦੇ ਸੀ?
ਸਰ, ਦਾਜ ਚ ਕਰੇ ਇਹਨਾਂ ਨੇ ਚਾਂਦੀ ਚਾਹੀਦੀ, ਸੋਨਾ ਚਾਂਦੀ ਚਾਹੀਦਾ ਕਿ ਕਰੇ ਬੁਲਟ ਲੈਣਾ ਜੀ, ਮੋਟਰਸਾਈਕਲ। ਇਸ ਵਾਰ ਕਾਰ ਮੰਗਦੇ ਕਿ ਸਰ ਜੇ ਤੋਂ ਹਾਂਜੀ ਸਰ, ਝਗੜਾ ਹੁੰਦਾ ਕਿ ਤੇ ਸਾਡੇ ਕੋਲ ਆ ਜਾਂਦੀ ਕਿ ਲੜਕੀ, ਆਹੀ ਰਾਜੀਨਾਮਾ ਕਰਵਾ ਕੇ ਫਿਰ ਲੈ ਜਾਂਦੀ ਕਿ ਸਾਡੇ ਕੋਲ।
ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੁੰਦਾ ਸੀ? ਹੁਣ ਮੰਗ ਕੀ ਕਰਦੇ?
ਤੇ ਸਰ, ਜਿਹੜੀ ਮੇਰੀ ਛੋਟੀ ਭੈਣ ਹੈਗੀ ਸੀ ਤੇ ਸਰ, ਉਹਦਾ ਹਸਬੈਂਡ ਜਿਹੜਾ ਹੈਗਾ ਸੀ ਨਾ, ਉਹ ਚਲਾਉਂਦਾ ਆਟੋ ਤੇ ਉਹਦਾ ਪਿਓ ਹੈਗਾ ਸੀ, ਉਹ ਏਐਸਸੀ ਹੈਗਾ ਸੀ। ਤੇ ਕੋਈ ਤਾਂ ਕੋਈ ਸਾਨੂੰ ਤੰਗ ਕਰਦੇ ਸੀ, ਕੋਈ ਤਾਂ ਕੋਈ ਚੀਜ਼ ਸਾਨੂੰ ਦੋ ਡਿਮਾਂਡ, ਯਾਨੀ ਵੀ ਕੋਈ ਤਾਂ ਕੋਈ ਚੀਜ਼ ਪਾਉਣਾ, ਮੁੰਦਰੀ ਦੋ, ਕਦੇ ਚੈਨੀ ਪਾਓ, ਕਦੇ ਬੁਲਟ ਦੋ, ਕਦੇ ਕਾਰ ਦੋ। ਸਰ, ਆਪਾਂ ਤੇ ਆਪਣੀ ਹੈਸੀਅਤ ਦੇ ਹਿਸਾਬ ਨਾਲ ਜੋ ਵੀ ਸਾਡੇ ਕੋਲ ਸਰਦਾ ਸੀ, ਆਪਾਂ ਉਹ ਦਿੱਤਾ ਇਹਨਾਂ ਨੂੰ, ਮਗਰ ਇਹਨਾਂ ਦੀ ਡਿਮਾਂਡ ਇੱਦਾਂ ਦੀ।
ਜੋ ਇਹਨਾਂ ਦੇ
ਕੰਪਲੇਂਟ ਤੁਸੀਂ ਥਾਣੇ ਆ ਜਾਓ, ਜਿਹੜੀ ਵੀ ਹੈਗੀ ਉੱਥੇ ਐਸਐਚਓ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਦਿੱਤੀ ਹੈ।
ਤੁਸੀਂ ਆਏ ਜੀ ਪੋਸਟਮਾਰਟਮ ਕਰਾਉਣ ਲੜਕੀ ਦਾ, ਮੌਕੇ ਤੇ ਆਏ?
ਐਫ ਆਈ ਆਰ ਦਰਜ ਵਾ ਇਹਨਾਂ ਦੀ।
ਕੀ ਕਾਰਨ ਕੀ ਹੈ ਕੁੜੀ ਨਾਲ?
ਕਾਰਨ ਲੜਾਈ ਝਗੜਾ ਹੋਇਆ।
ਠੀਕ ਹੈ, ਤੇ ਸਹੁਰੇ ਪਰਿਵਾਰ ਵੱਲੋਂ ਕਹਿ ਰਹੇ ਵੀ ਉਹਨਾਂ ਵੱਲੋਂ ਕੁੜੀ ਨੂੰ ਮਾਰਿਆ ਗਿਆ ਜੀ।
ਆਹੋ, ਜੋ ਵੀ ਕੰਪਲੇਂਟ ਇਹਨਾਂ ਦੀ, ਐਫ ਆਈ ਆਰ ਦਰਜ ਹੋ ਗਈ ਆ ਇਹਨਾਂ ਦੀ।